ਪਰਮਾਤਮਾ ਇੱਕ ਸ਼ਕਤੀ ਹੈ, ਤਾਂ ਜੋ ਕੁਛ ਆਇਆ ਹੈ ਪਰਮਾਤਮਾ ਤੋਂ ਆਇਆ ਹੈ, ਤਾਂ ਮਨੁੱਖ ਵੀ ਸ਼ਕਤੀ ਹੈ। ਮਨੁੱਖ ਕੋਲ ਪ੍ਰਥਮ ਤੇ ਇੰਦਰੀਆਂ ਦੀ ਸ਼ਕਤੀ ਹੈ। ਵੇਖਣਾ ਇੱਕ ਸ਼ਕਤੀ ਹੈ, ਵੇਖਣਾ ਇੱਕ ਰਸ ਹੈ। ਸੁਣਨਾ ਇੱਕ ਸ਼ਕਤੀ ਹੈ, ਸੁਣਨਾ ਇੱਕ ਰਸ ਹੈ। ਬੋਲਣਾ ਇੱਕ ਸ਼ਕਤੀ ਹੈ, ਪਰ ਰਸਨਾ ਇੱਕ ਰਸ ਹੈ। ਨਾਸਕਾ ਇੱਕ ਸ਼ਕਤੀ ਹੈ ਔਰ ਨਾਸਕਾ ਸੁਗੰਧ ਇੱਕ ਰਸ ਹੈ। ਖਲੜੀ ਵੀ ਇੱਕ ਸ਼ਕਤੀ ਹੈ, ਖਲੜੀ ਇੱਕ ਰਸ ਹੈ। ਕੋਈ ਇੱਕ ਅੱਧ ਇੰਦਰਾ ਮਨੁੱਖ ਦਾ ਨਾਕਾਰਾ ਹੋ ਜਾਏ ਤਾਂ ਸਮਝ ਲਓ ਉਤਨੀ ਸ਼ਕਤੀ ਉਸਦੀ ਛੀਣ ਹੋ ਜਾਂਦੀ। ਨਹੀਂ ਅੱਖਾਂ ਕੰਮ ਕਰਦੀਆਂ, ਬਹੁਤ ਕੁਝ ਘਟ ਗਿਆ। ਨਹੀਂ ਕੰਨ ਕੰਮ ਕਰਦੇ, ਬਹੁਤ ਕੁਝ ਘਟ ਗਿਆ। ਜ਼ਬਾਨ ਬੋਲ ਨਹੀਂ ਸਕਦੀ, ਬਹੁਤ ਕੁਝ ਘਟ ਗਿਆ। ਕਿਸੇ ਨਾਲ ਸੰਬੰਧ ਜੋੜ ਨਹੀਂ ਸਕਦਾ। ਮੈਂ ਅਰਜ਼ ਕਰਾਂ, ਪੱਥਰ ਕੋਲ ਆਵਾਜ਼ ਨਹੀਂ, ਬਨਸਪਤੀ ਕੋਲ ਵੀ ਆਵਾਜ਼ ਨਹੀਂ, ਪਸ਼ੂਆਂ ਕੋਲ ਆਵਾਜ਼ ਹੈ ਪਰ ਅਲਫਾਜ਼ ਨਹੀਂ, ਧੁਨ ਹੈ ਅੱਖਰ ਨਹੀਂ। ਪਸ਼ੂ ਜਦ ਆਵਾਜ਼ ਕਰਦਾ ਹੈ ਤਾਂ ਇਤਨਾ ਪਤਾ ਚੱਲਦਾ ਹੈ ਮੁਰਗਾ ਹੈ, ਚਿੜੀ ਹੈ, ਸ਼ੇਰ ਹੈ, ਕੁੱਤਾ ਹੈ, ਗਊ ਹੈ। ਪਰ ਕਿਸੇ ਗਊ ਨੂੰ ਕਹੀਏ ਤੂੰ ਕਿੱਥੋਂ ਆ ਰਹੀ ਹੈ, ਜਾਣਾ ਕਿੱਥੇ ਹੈ, ਤਾਂ ਅਲਫਾਜ਼ ਕੋਈ ਨਹੀਂ, ਅੱਖਰ ਕੋਈ ਨਹੀਂ। ਆਵਾਜ਼ ਹੈ, ਅਲਫਾਜ਼ ਨਹੀਂ। ਮਨੁੱਖ ਕੋਲ ਆਵਾਜ਼ ਵੀ ਹੈ, ਅਲਫਾਜ਼ ਵੀ ਹਨ, ਧੁਨ ਵੀ ਹੈ, ਅੱਖਰ ਵੀ ਨੇ। ਅੱਖਰ ਅੰਦਰ ਤ੍ਰਿਭੁਵਨ ਧਾਰੇ, ਤਿੰਨ ਲੋਕਾਂ ਦਾ ਗਿਆਨ ਅੱਖਰਾਂ ਵਿੱਚ ਬੰਦ ਹੈ। ਔਰ ਮੈਂ ਅਰਜ਼ ਕਰਾਂ, ਸਾਰੇ ਸੰਬੰਧ ਵੀ ਅੱਖਰਾਂ ਤੇ ਖੜੇ ਨੇ, ਅਲਫਾਜ਼ਾਂ ਦੇ ਖੜੇ ਨੇ। ਗੁੰਗਾ ਸੰਬੰਧ ਜੋੜਨ ਦੇ ਵਿੱਚ ਅਸਮਰਥ ਹੈ, ਗੁੰਗੇ ਦੇ ਦੋਸਤ ਨਹੀਂ ਆਉਂਦੇ। ਕਿਉਂ? ਆਵਾਜ਼ ਤੇ ਹੈ, ਅਲਫਾਜ਼ ਕੋਈ ਨਹੀਂ। ਅੰਧੇ ਦੇ ਦੋਸਤ ਹੁੰਦੇ ਨੇ, ਨੇਤਰਹੀਣ ਦੇ ਦੋਸਤ ਹੁੰਦੇ ਨੇ, ਉਹ ਸੰਬੰਧ ਜੋੜ ਸਕਦਾ। ਦੂਰ ਕਿਉਂ ਜਾਈਏ, ਆ ਗਈ ਸਾਹਮਣੇ ਗੱਲ। ਸ਼ੁਗਲ ਜੀ ਤੁਹਾਨੂੰ ਕਵਿਤਾ ਸੁਣਾ ਕੇ ਗਏ ਨੇ, ਨੇਤਰਹੀਣ ਨੇ। ਇਹ ਮਿੱਤਰਾਂ ਦੇ ਮਿੱਤਰ ਨੇ ਤੇ ਇਹਨਾਂ ਦੇ ਬਹੁਤੇ ਮਿੱਤਰ ਨੇ। ਸੰਬੰਧ ਜੁੜਦੇ ਨੇ ਬੋਲਾਂ ਨਾਲ, ਅੱਖਰਾਂ ਨਾਲ। ਤਾਂ ਮਰਦ ਸੁਖਨ ਨਾ ਗੁਫਤਾ ਬਾਸ਼ਦ, ਐਬ ਹੁਨਰ ਨਿਹੁਫਤਾ ਬਾਸ਼ਦ। ਬੋਲਣਾ ਇੱਕ ਬਹੁਤ ਵੱਡੀ ਸ਼ਕਤੀ ਪਰਮਾਤਮਾ ਨੇ ਦਿੱਤਾ ਹੈ।
ਇਹ ਵੀ ਮੈਂ ਅਰਜ਼ ਕਰਦਾ, ਸਾਰੇ ਸੰਬੰਧ ਤੇ ਬੋਲ ਚਾਲ ਤੇ ਖੜੇ ਨੇ ਤੇ ਸਾਰਾ ਗਿਆਨ ਧਿਆਨ ਗਿਆਨ ਬੋਲਾਂ ਤੇ ਖੜਾ ਹੈ। ਅਖਰੀ ਨਾਮ ਅਖਰੀ ਸਾਲਾ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਤੁਹਾਡੇ ਵਿੱਚੋਂ ਜਿਨ੍ਹਾਂ ਨੇ ਕਦੀ ਸਾਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਕੀਤਾ ਹੋਵੇ, ਅੱਖਰਾਂ ਦੀ ਮਹਿਮਾ ਦੀ ਬਾਣੀ ਹੈ। ਗੌੜੀ ਮੱਲਾ ਪੰਜਵਾਂ 52 ਅੱਖਰੀ, ਅੱਖਰਾਂ ਦੀ ਮਹਿਮਾ। ਗੌੜੀ ਸ੍ਰੀ ਕਬੀਰ ਜੀ 52 ਅੱਖਰੀ, ਅੱਖਰਾਂ ਦੀ ਮਹਿਮਾ। ਆਸਾ ਮੱਲਾ ਪਹਿਲਾ ਪੱਟੀ ਲਿਖੀ, ਅੱਖਰਾਂ ਦੀ ਮਹਿਮਾ। ਹੈਰਾਨਗੀ ਆਉਂਦੀ ਹੈ, ਗੁਰੂ ਨਾਨਕ ਅੱਖਰਾਂ ਦੀ ਮਹਿਮਾ ਪਏ ਗਾਇਨ ਕਰਦੇ ਨੇ, ਅਲਫਾਜ਼ਾਂ ਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਅਲਫਾਜ਼ਾਂ ਦੀ ਮਹਿਮਾ ਪਏ ਬਿਆਨ ਕਰਦੇ ਨੇ। ਭਗਤ ਕਬੀਰ ਅੱਖਰਾਂ ਦੀ ਮਹਿਮਾ ਬਿਆਨ ਕਰ ਰਹੇ ਨੇ। ਕਿਉਂ? ਮਨੁੱਖ ਦਾ ਸਾਰਾ ਵਿਕਾਸ ਬੋਲਚਾਲ ਤੇ ਖੜਾ ਹੈ। ਗੁੰਗੇ ਦਾ ਵਿਕਾਸ ਰੁਕ ਜਾਂਦਾ ਹੈ, ਰੁਕ ਜਾਂਦਾ ਹੈ। ਤੁਸੀਂ ਸੰਸਾਰ ਦੇ ਇਤਿਹਾਸ ਤੇ ਨਿਗਾਹ ਮਾਰੋ, ਕੋਈ ਗੁੰਗਾ ਨਾ ਤੁਹਾਨੂੰ ਦਾਰਸ਼ਨਿਕ ਮਿਲੇਗਾ, ਨਾ ਫਿਲਾਸਫਰ ਮਿਲੇਗਾ, ਨਾ ਕਵੀ ਮਿਲੇਗਾ, ਨਾ ਸੰਗੀਤਕਾਰ ਮਿਲੇਗਾ, ਨਾ ਰਾਜਨੀਤਿਕ ਮਿਲੇਗਾ, ਨਾ ਕੋਈ ਚੰਗਾ ਵਪਾਰੀ ਮਿਲੇਗਾ। ਗੁੰਗੇ ਦੇ ਵਿਕਾਸ ਦੇ ਕਰੀਬਨ ਕਰੀਬਨ ਸਾਰੇ ਹੀ ਦਰਵਾਜ਼ੇ ਬੰਦ ਨੇ, ਕਿਉਂਕਿ ਸੰਬੰਧ ਜੋੜਨ ਦੇ ਵਿੱਚ ਅਸਮਰਥ ਹੈ। ਪੰਜਾਬੀ ਦੇ ਵਿੱਚ ਕਹਿੰਦੇ ਨੇ, ਗੁੰਗੇ ਦੇ ਇਸ਼ਾਰੇ ਗੁੰਗੇ ਦੀ ਮਾਂ ਜਾਣੇ, ਹੋਰ ਕੌਣ ਜਾਣਦਾ? ਮਾੜਾ ਮੋਟਾ ਸੰਬੰਧ ਮਾਂ ਨਾਲ ਜੁੜਦਾ, ਬਾਕੀ ਨਹੀਂ। ਬੋਲ ਕੇ ਹੀ ਸੰਸਾਰ ਨਾਲ ਸੰਬੰਧ ਜੁੜਦਾ ਹੈ, ਬੋਲ ਕੇ ਹੀ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ। ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਬੋਲਣਾ ਕਰਤਾਰ ਨਾਲ ਜੋੜਦਾ ਹੈ, ਬੋਲਣਾ ਨਿਰੰਕਾਰ ਨਾਲ ਜੋੜਦਾ ਹੈ। ਹਰ ਇੱਕ ਚੀਜ਼ ਦੀ ਗਲਤ ਵਰਤੋਂ ਵੀ ਕੀਤੀ ਜਾ ਸਕਦੀ ਹੈ। ਟੁੱਟ ਗਈ ਪ੍ਰੀਤ ਬੁਰ ਬੋਲ, ਕੁਛ ਐਸਾ ਬੋਲ ਵੀ ਹੈ ਕਿ ਮਿੱਤਰਤਾ ਦੁਸ਼ਮਣੀ ਦੇ ਵਿੱਚ ਬਦਲ ਜਾਂਦੀ ਹੈ। ਕੁਛ ਐਸੇ ਵੀ ਬੋਲ ਨੇ ਜੋ ਮਨੁੱਖ ਨੂੰ ਪਰਮਾਤਮਾ ਤੋਂ ਦੂਰ ਕਰ ਦਿੰਦੇ, ਪਰ ਹਨ ਐਸੇ ਕੁਝ ਬੋਲ ਮਨੁੱਖ ਨੂੰ ਪਰਮਾਤਮਾ ਦਾ ਰੂਪ ਬਣਾ ਦਿੰਦੇ। ਹੈਗੇ ਨੇ ਕੁਝ ਐਸੇ ਬੋਲ ਜੋ ਜਗਤ ਨਾਲ ਸਾਂਝ ਪਾ ਦਿੰਦੇ ਨੇ। ਪੱਥਰ ਕੋਲ ਆਵਾਜ਼ ਨਹੀਂ, ਅਲਫਾਜ਼ ਨਹੀਂ, ਬਨਸਪਤੀ ਕੋਲ ਵੀ ਨਹੀਂ, ਪਸ਼ੂ ਕੋਲ ਆਵਾਜ਼ ਤੇ ਹੈ, ਅਲਫਾਜ਼ ਨਹੀਂ ਨੇ। ਮਨੁੱਖ ਦੇ ਕੋਲ ਆਵਾਜ਼ ਵੀ ਹੈ, ਅਲਫਾਜ਼ ਵੀ ਨੇ, ਧੁਨ ਵੀ ਹੈ, ਅੱਖਰ ਵੀ ਨੇ। ਤੋ ਇਸ ਤਰੀਕੇ ਦੇ ਨਾਲ ਜ਼ਬਾਨ ਇੱਕ ਬਹੁਤ ਵੱਡੀ ਸ਼ਕਤੀ ਪਰਮਾਤਮਾ ਨੇ ਦਿੱਤੀ ਹੈ, ਅੱਖਾਂ ਇੱਕ ਬਹੁਤ ਵੱਡੀ ਸ਼ਕਤੀ ਨੇ, ਕੰਨ ਬਹੁਤ ਵੱਡੀ ਸ਼ਕਤੀ ਹੈ, ਰਸ ਵੀ ਨੇ, ਸ਼ਕਤੀ ਵੀ ਹੈ। ਤਾਂ ਹੁਣ ਸਾਰੇ ਭਗਤ ਕਹਿੰਦੇ ਨੇ ਇਹਨਾਂ ਇੰਦਰੀਆਂ ਦੀ ਸ਼ਕਤੀ ਦੇ ਨਾਲ ਅਸੀਂ ਪਰਮਾਤਮਾ ਨੂੰ ਨਹੀਂ ਸਮਝ ਸਕਦੇ।
ਭਾਵੇਂ ਅੱਖਾਂ ਮਹਾਨ ਸ਼ਕਤੀ ਨੇ, ਨਹੀਂ ਵੇਖ ਸਕਦੀਆਂ। ਜ਼ਬਾਨ ਮਹਾਨ ਸ਼ਕਤੀ ਹੈ, ਪੂਰਾ ਨਹੀਂ ਕਥਨ ਕਰ ਸਕਦੀ, ਨਹੀਂ ਕਥਨ ਕਰ ਸਕਦੀ। ਇਸੇ ਵਾਸਤੇ ਕਹਿ ਦਿੰਦੇ ਨੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ, ਬਿਸਮ ਬਿਸਮ ਬਿਸਮੇ ਹੀ ਦਈਏ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈਏ, ਜਿਉ ਚਾਕ ਗੂੰਗਾ ਮੁਸਕਾਰੇ। ਪਰਮਾਤਮਾ ਅਕਥ ਹੈ, ਪੂਰਾ ਸੁਣ ਨਹੀਂ ਸਕਦੇ, ਪੂਰਾ ਵੇਖ ਨਹੀਂ ਸਕਦੇ, ਕਿ ਇੰਦਰੀਆਂ ਦੀ ਸ਼ਕਤੀ ਨਾਲ ਉਹਨੂੰ ਪੂਰਾ ਜਾਣਨਾ ਕਠਿਨ ਹੈ। ਅਗਮ ਅਗੋਚਰ ਕਹਿ ਦਿੱਤਾ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ। ਇੱਕ ਪਰਮਾਤਮਾ ਅਗਮ ਅਗੋਚਰ ਹੈ, ਇੱਕ ਪਰਮਾਤਮਾ ਦਾ ਜੋ ਰੂਪ ਹੋ ਗਿਆ ਅਗਮ ਅਗੋਚਰ ਹੈ। ਸਾਧ ਕੀ ਮਹਿਮਾ ਵੇਦ ਨ ਜਾਣੇ, ਜੇਤਾ ਸੁਨੇ ਤੇਤਾ ਬਖਿਆਣੇ। ਇੱਕ ਪਰਮਾਤਮਾ ਦੀ ਮਹਿਮਾ ਪੂਰੀ ਨਹੀਂ ਬਿਆਨ ਕੀਤੀ ਜਾ ਸਕਦੀ। ਇੱਕ ਜੋ ਪਰਮਾਤਮਾ ਹੋ ਗਿਆ, ਇੱਕ ਤੇ ਸਾਗਰ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ, ਅਥਾਹ ਹੈ। ਇੱਕ ਉਸ ਬੂੰਦ ਦੀ ਵੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ ਜੋ ਸਾਗਰ ਦੇ ਚ ਲੀਨ ਹੋ ਕੇ ਸਾਗਰ ਹੋ ਗਈ, ਉਸ ਦੀ ਮਹਿਮਾ ਵੀ ਬਿਆਨ ਨਹੀਂ। ਸਾਧ ਕੀ ਮਹਿਮਾ ਵੇਦ ਨ ਜਾਣੇ, ਜੇਤਾ ਸੁਨੇ ਤੇਤਾ ਬਖਿਆਣੇ। ਅਕਥ ਹੈ ਪਰਮਾਤਮਾ, ਅਕਥ ਹੈ ਸੰਤ ਬ੍ਰਹਮ ਗਿਆਨੀ ਅਵਤਾਰੀ ਪੁਰਸ਼ ਭਗਤ, ਨਹੀਂ ਉਸ ਦੀ ਮਹਿਮਾ ਬਿਆਨ ਕੀਤੀ ਜਾ ਸਕਦੀ। ਔਰ ਮੈਂ ਇਹ ਅਰਜ਼ ਕਰਾਂ, ਸੰਤ ਹੋਣਾ ਇੱਕ ਅਵਸਥਾ ਹੈ, ਭਗਤ ਹੋਣਾ ਇੱਕ ਮਾਨਸਿਕ ਅਵਸਥਾ ਹੈ। ਇਹ ਵੀ ਮੈਂ ਅਰਜ਼ ਕਰਦਾ, ਕਿਰਿਆ ਤੋਂ ਕੁਝ ਵੀ ਨਹੀਂ ਪਤਾ ਚਲੇਗਾ, ਕਿਰਤ ਤੋਂ ਕੁਝ ਵੀ ਨਹੀਂ ਪਤਾ ਚਲੇਗਾ। ਜੇ ਕਿਰਤ ਵੇਖਣੀ ਹੋਵੇ ਤੇ ਕਿਸੇ ਅਵਤਾਰੀ ਪੁਰਸ਼ ਦੀ, ਕਿਸੇ ਸੰਤ ਦੀ ਦੂਜੇ ਸੰਤ ਨਾਲ ਕਿਰਤ ਮਿਲਦੀ ਵੀ ਨਹੀਂ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਜੈਸੇ ਸ਼੍ਰੀ ਰਾਮ ਨੇ ਵੈਸੇ ਕ੍ਰਿਸ਼ਨ ਨਹੀਂ ਨੇ। ਹਰ ਕਦਮ ਤੇ ਰਾਮ ਮਰਿਆਦਾ ਦੀ ਪਾਲਣਾ ਕਰਦੇ ਨੇ, ਹਰ ਕਦਮ ਤੇ ਸ਼੍ਰੀ ਕ੍ਰਿਸ਼ਨ ਮਰਿਆਦਾ ਨੂੰ ਤੋੜਦੇ ਨੇ। ਉਹ ਤੇ ਕਿਸੇ ਵੀ ਮਰਿਆਦਾ ਦੀ ਪਾਲਣਾ ਨਹੀਂ ਕਰਦੇ। ਤਾਂ ਹੁਣ ਕਹਿ ਦਈਏ ਕਿ ਰਾਮ ਚੂੰਕਿ ਮਰਿਆਦਾ ਪੁਰਸ਼ੋਤਮ ਨੇ ਤੇ ਭਗਵਾਨ ਨੇ, ਅਵਤਾਰ ਨੇ, ਕ੍ਰਿਸ਼ਨ ਨੇ, ਬਾਹਰ ਦੀ ਕਿਰਿਆ ਤੋਂ ਨਹੀਂ ਪਹਿਚਾਨ ਸਕਦੇ। ਜੈਸੇ ਰਾਮ ਨੇ ਵੈਸੇ ਕ੍ਰਿਸ਼ਨ ਨਹੀਂ ਨੇ, ਔਰ ਜੈਸੇ ਕ੍ਰਿਸ਼ਨ ਨੇ ਵੈਸੇ ਮਹਾਤਮਾ ਬੁੱਧ ਨਹੀਂ ਨੇ, ਨਹੀਂ। ਔਰ ਜੈਸੇ ਮਹਾਤਮਾ ਬੁੱਧ ਨੇ ਵੈਸੇ ਗੁਰੂ ਨਾਨਕ ਨਹੀਂ ਨੇ।
ਮਹਾਤਮਾ ਬੁੱਧ ਕਹਿੰਦੇ ਨੇ ਅਹਿੰਸਾ ਪਰਮੋ ਧਰਮੰ, ਹਰ ਪੱਖ ਦੇ ਵਿੱਚ ਅਹਿੰਸਾ ਪਰਮ ਧਰਮ ਹੈ। ਸਵਾਮੀ ਮਹਾਵੀਰ ਵੀ ਕਹਿੰਦੇ ਨੇ। ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਅਹਿੰਸਾ ਧਰਮ ਦਾ ਇੱਕ ਨਿੱਕਾ ਜਿਹਾ ਅੰਗ ਹੈ, ਪੂਰਾ ਧਰਮ ਨਹੀਂ ਹੈ, ਨਹੀਂ ਹੈ। ਜੈਸੇ ਉਂਗਲ ਸਰੀਰ ਦਾ ਇੱਕ ਹਿੱਸਾ ਹੈ, ਪੂਰਨ ਸਰੀਰ ਨਹੀਂ ਹੈ। ਇੱਕ ਉਂਗਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਇਹ ਦੰਦ ਸਰੀਰ ਦਾ ਹਿੱਸਾ ਨੇ, ਪੂਰਾ ਸਰੀਰ ਨਹੀਂ ਹੈ। ਇੱਕ ਦੰਦ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਅਹਿੰਸਾ ਧਰਮ ਦਾ ਇੱਕ ਅੰਗ ਹੈ, ਸਿਰਫ ਇੱਕ ਅੰਗ। ਔਰ ਕਿਧਰੇ ਕਿਧਰੇ ਹਾਲਾਤ ਦਾ ਐਸਾ ਤਕਾਜ਼ਾ ਬਣਦਾ ਹੈ, ਧਰਮ ਦੀ ਰੱਖਿਆ ਦੇ ਲਈ ਉਹ ਅੰਗ ਕੁਰਬਾਨ ਕਰਨਾ ਪੈਂਦਾ ਹੈ। ਇਹ ਵੀ ਮੈਂ ਅਰਜ਼ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਬਲਾਚਾਰ ਗਈ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਲਾਚਾਰ ਹੋ ਕੇ, ਮਜਬੂਰ ਹੋ ਕੇ ਮੈਂ ਤਲਵਾਰ ਚੁੱਕੀ ਹੈ, ਮੇਰਾ ਸ਼ੌਕ ਨਹੀਂ ਸੀ, ਮਜਬੂਰ, ਮੇਰੀ ਖੁਸ਼ੀ ਨਹੀਂ ਹੈ। ਬਲਾਚਾਰ ਗਈ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਐਸੀ ਕੀ ਲਾਚਾਰੀ ਹੈ? ਤੁਸੀਂ ਸੰਤ, ਤੁਸੀਂ ਮਾਲਾ ਫੇਰਨ ਵਾਲੇ, ਪ੍ਰਭੂ ਦਾ ਜਪ ਕਰਨ ਵਾਲੇ ਤੇ ਉਪਦੇਸ਼ ਦਿੰਦੇ ਹੋ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੇ। ਤਲਵਾਰ ਚੁੱਕ ਲਈ, ਬੰਦੂਕ ਚੁੱਕ ਲਈ। ਤੋ ਸਾਹਿਬ ਕਹਿੰਦੇ ਨੇ ਚੂੰ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹੱਥ ਜੋੜ ਕੇ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਔਰ ਉਹ ਆਪਣੇ ਕਦਮਾਂ ਦੇ ਥੱਲੇ ਮਜ਼ਲੂਮਾਂ ਨੂੰ ਮਸਲਦਾ ਹੈ, ਦਲਦਾ ਹੈ, ਮਾਰਦਾ ਹੈ, ਅਗਰ ਹੱਥ ਜੋੜ ਕੇ ਉਹ ਰੁਕਦਾ ਨਹੀਂ, ਬੋਲਾਂ ਦੇ ਨਾਲ ਵੀ ਉਸਦੇ ਕਦਮ ਨਹੀਂ ਰੁਕਦੇ, ਸਿਰ ਝੁਕਾ ਦਈਏ ਤਾਂ ਵੀ ਉਸਦੇ ਕਦਮ ਨਹੀਂ ਰੁਕਦੇ, ਤੋ ਤਲਵਾਰ ਚੁੱਕ ਕੇ ਉਸਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ।
ਬੋਲੇ ਸੋ ਨਿਹਾਲ।
ਚੂੰ ਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਮੈਂ ਇਸ ਨੂੰ ਹਲਾਲ ਸਮਝਦਾ, ਹਲਾਲ ਤੋਂ ਮੁਰਾਦ ਇਸ ਨੂੰ ਮੈਂ ਧਰਮ ਸਮਝਦਾ, ਜਾਇਜ਼ ਸਮਝਦਾ। ਉੱਥੇ ਮੈਂ ਕੋਈ ਅਹਿੰਸਾ ਦੀ ਪਾਲਣਾ ਨਹੀਂ ਕਰਦਾ, ਮੈਂ ਹਿੰਸਾ ਕਰਾਂਗਾ, ਮੈਂ ਹਿੰਸਾ ਕਰਾਂਗਾ।
ਐਸਾ ਅਸੀਂ ਰੋਜ਼ ਦੇਖਦੇ ਹਾਂ। ਇੱਕ ਡਾਕਟਰ ਸਾਨੂੰ ਕੋਈ ਦਵਾਈ ਦਿੰਦਾ ਹੈ, ਕੋਈ ਗੋਲੀ, ਮੈਡੀਸਨ, ਅਸੀਂ ਉਸ ਨੂੰ ਖਾਂਦੇ ਹਾਂ ਤਾਂ ਰੋਗ ਦੇ ਤੇ ਕੀਟਾਣੂ ਹੁੰਦੇ ਨੇ, ਵਿਚਾਰੇ ਮਰਦੇ ਨੇ, ਉਹਨਾਂ ਨੂੰ ਪਲਣ ਦੇਈਏ। ਵੱਡੇ ਤੋਂ ਵੱਡਾ ਅਹਿੰਸਾ ਦਾ ਪੁਜਾਰੀ ਵੀ ਤੇ ਦਵਾਈ ਤੇ ਖਾਵੇਗਾ, ਦਵਾਈ ਨਾਲ ਤੇ ਕੀਟਾਣੂ ਮਰਦੇ ਨੇ। ਹਨ ਐਸੇ ਕੀਟਾਣੂ ਜੋ ਸਰੀਰ ਨੂੰ ਬੇਹਾਲ ਕਰ ਦਿੰਦੇ ਨੇ, ਨਿਢਾਲ ਕਰ ਦਿੰਦੇ ਨੇ। ਹਨ ਐਸੇ ਕੁਝ ਮਨੁੱਖ ਜੋ ਕੌਮਾਂ ਲਈ ਨਰਕ ਬਣ ਜਾਂਦੇ ਨੇ, ਦੇਸ਼ ਲਈ ਨਰਕ ਬਣ ਜਾਂਦੇ ਨੇ। ਦਵਾਈ ਖਾ ਕੇ ਉਹਨਾਂ ਕੀਟਾਣੂਆਂ ਨੂੰ ਜੋ ਹੈ ਮਿਟਾਉਣਾ ਪੈਂਦਾ ਹੈ ਤਾਂ ਕਿ ਸਰੀਰ ਬਚ ਜਾਏ। ਸ਼ਸਤਰ ਚੁੱਕ ਕੇ ਉਹਨਾਂ ਜ਼ਾਲਮਾਂ ਨੂੰ ਮਿਟਾਉਣਾ ਪੈਂਦਾ ਤਾਂ ਕਿ ਦੇਸ਼ ਬਚ ਜਾਏ,
ਬੋਲੇ ਸੋ ਨਿਹਾਲ।
ਕੌਮ ਬਚ ਜਾਏ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਜੇ ਕਲਗੀਧਰ ਸ਼ਸਤਰ ਨਾ ਚੁੱਕਦੇ ਤਾਂ ਹੋਣਾ ਕੀ ਸੀ? ਉਹ ਰੂਪ ਰੇਖਾ ਮੈਂ ਤੁਹਾਡੇ ਸਾਹਮਣੇ ਰੱਖਾਂ। ਛਾਏ ਜਾਤੀ ਏਕਤਾ, ਇੱਕ ਇਸਲਾਮ ਹੋਣਾ ਸੀ, ਦੂਸਰਾ ਨਹੀਂ। ਭਾਈ ਸੰਤੋਖ ਸਿੰਘ ਜਿੱਥੇ ਜਿੱਥੇ ਮੁਕਾਬਲਾ ਨਹੀਂ ਹੋਇਆ, ਅਫਗਾਨਿਸਤਾਨ ਸਾਰੇ ਦਾ ਸਾਰਾ ਬੋਧੀ ਸੀ। ਦੁਨੀਆ ਦੀ ਸਭ ਤੋਂ ਵੱਡੀ ਮੂਰਤੀ ਉੱਚੀ ਮਹਾਤਮਾ ਬੁੱਧ ਦੀ ਅਫਗਾਨਿਸਤਾਨ ਦੇ ਚ ਹੈ, ਬਾਮੀਆਂ ਦੇ ਵਿੱਚ। ਸ਼ਾਇਦ ਜੋ ਸੰਸਾਰ ਦੇ ਹਾਲਾਤ ਦਾ ਮੁਤਾਲਾ ਕਰਦੇ ਰਹਿੰਦੇ ਨੇ ਉਹਨਾਂ ਨੂੰ ਪਤਾ ਹੋਵੇਗੀ, ਪਿਛਲੇ ਦਿਨੀ ਤਾਲਿਬਾਨ ਦੀ ਹਕੂਮਤ ਨੇ ਐਲਾਨ ਕੀਤਾ ਸੀ ਮੂਰਤੀ ਅਸੀਂ ਤੋੜਨੀ ਹੈ, ਕਿਉਂਕਿ ਇਸਲਾਮ ਦੇ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ। ਔਰ ਮੂਰਤੀ ਇਸਲਾਮੀ ਦੇਸ਼ ਦੇ ਕਿਉਂ ਹੈ? ਔਰ ਦੁਨੀਆ ਦੀ ਸਭ ਤੋਂ ਵੱਡੀ ਮੂਰਤੀ, ਸਿਰਫ ਵੱਡੀ ਨਹੀਂ, ਦੁਨੀਆ ਦੀ ਸਭ ਤੋਂ ਖੂਬਸੂਰਤ ਮੂਰਤੀ 110 ਫੁੱਟ ਉੱਚੀ ਹੈ, ਪਹਾੜ ਨੂੰ ਤਰਾਸ਼ ਕੇ ਬਣਾਈ ਗਈ ਹੈ। ਸਾਰੇ ਦਾ ਸਾਰਾ ਅਫਗਾਨਿਸਤਾਨ ਬੋਧੀ ਸੀ, ਬੁੱਧਿਸਟ ਸੀ, ਮਹਾਤਮਾ ਬੁੱਧ ਨੂੰ ਮੰਨਣ ਵਾਲੇ ਸਨ। ਜਲਾਲਾਬਾਦ ਦੇ ਵਿੱਚ ਇੱਕ ਮੰਦਰ ਮਿਲਿਆ, ਇੱਕ ਮਿੱਟੀ ਦੇ ਟੀਲੇ ਵਿੱਚ ਮਹਾਤਮਾ ਬੁੱਧ ਦਾ ਮੰਦਰ ਸੀ, ਦਬਿਆ ਪਿਆ ਸੀ, ਸੋਨੇ ਦੀਆਂ ਮੂਰਤੀਆਂ ਨਿਕਲੀਆਂ। ਸਾਰੇ ਦਾ ਸਾਰਾ ਅਫਗਾਨਿਸਤਾਨ ਬੁੱਧਿਸਟ ਸੀ, ਪਰ ਅਹਿੰਸਾ ਪਰਮੋ ਧਰਮੰ ਨਹੀਂ ਟਿਕ ਸਕੇ। ਹਿੰਸਾ ਦੇ ਸਾਹਮਣੇ ਇਹਨਾਂ ਦੀ ਅਹਿੰਸਾ ਨਹੀਂ ਟਿਕ ਸਕੀ। ਇਹ ਵੀ ਮੈਂ ਅਰਜ਼ ਕਰਦਾ ਇਸੇ ਦਾ ਹੀ ਜ਼ਿਕਰ ਭਾਈ ਸੰਤੋਖ ਸਿੰਘ ਜੀ ਕਰਦੇ ਨੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ। ਪਿਆਰ ਦੇ ਬੋਲਾਂ ਨਾਲ ਰਾਵਣ ਨਹੀਂ ਮਰਿਆ ਸੀ, ਤੀਰ ਕਮਾਨ ਚੁੱਕਣੀ ਪੈ ਗਈ ਰਾਮ ਨੂੰ। ਕੋਈ ਪਿਆਰ ਦੇ ਬੋਲਾਂ ਨਾਲ ਦੁਰਯੋਧਨ ਖਤਮ ਨਹੀਂ ਹੋਇਆ ਸੀ, ਜਰਾਸੰਧ ਖਤਮ ਨਹੀਂ ਹੋਇਆ ਸੀ, ਸ਼ਸਤਰ ਚੁੱਕਣਾ ਪੈ ਗਿਆ ਸ਼੍ਰੀ ਕ੍ਰਿਸ਼ਨ ਨੂੰ।
ਇਹ ਤੇ ਇਤਿਹਾਸ ਹੈ। ਭਾਵੇਂ ਜੰਗਲ ਵਿੱਚ ਰਹਿੰਦੇ ਨੇ, ਬੈਰਾਗੀ ਨੇ, ਪਰ ਆਪਣੀ ਰੱਖਿਆ ਲਈ ਤ੍ਰਿਸ਼ੂਲ ਚੁੱਕਣਾ ਪੈ ਗਿਆ ਸ਼ਿਵ ਜੀ ਨੂੰ। ਇਹ ਤੇ ਅਸੀਂ ਦੇਖਦੇ ਹਾਂ। ਅਹਿੰਸਾ ਧਰਮ ਦਾ ਇੱਕ ਨਿੱਕਾ ਜਿਹਾ ਅੰਗ ਹੈ, ਪੂਰਾ ਧਰਮ ਨਹੀਂ ਹੈ, ਨਹੀਂ। ਅਹਿੰਸਾ ਪਰਮ ਧਰਮ ਦੇ ਨਾਰੇ ਨੇ 1000 ਤੋਂ ਜ਼ਿਆਦਾ ਇਸ ਦੇਸ਼ ਨੂੰ ਗੁਲਾਮ ਰੱਖਿਆ ਹੈ। ਔਰ ਅਗਰ ਦੇਸ਼ ਅੱਜ ਆਜ਼ਾਦੀ ਦੀ ਹਵਾ ਵਿੱਚ ਜੀ ਰਿਹਾ ਹੈ, ਇਹਦੇ ਚ ਗੁਰਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ, ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਗੀਤਾ ਦੀ ਆਵਾਜ਼, ਰਾਮਾਇਣ ਦੀ ਕਥਾ, ਵੇਦਾਂ ਦੇ ਪਾਠ ਕਿਧਰੇ ਸੁਣਾਈ ਨਹੀਂ ਦੇਣੇ ਸਨ। ਪਾਪ ਹੀ ਪਰਪੱਕ ਜਾਤੇ ਧਰਮ ਦਜ਼ਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ, ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨ ਹੋਤੇ ਝੂਪੇ ਕਰੁਣਾ ਨਿਧਾਨ ਕੇ। ਜੈਸੇ।